ਸਕਾਈ ਟਾਵਰ, ਜੀਟੀ ਰੋਡ, ਫਗਵਾੜਾ ਵਿਖੇ ਫੈਡਰਲ ਬੈਂਕ ਵੱਲੋਂ ਆਪਣੀ ਨਵੀਂ ਬ੍ਰਾਂਚ ਖੋਲੀ ਗਈ, ਜਿਸ ਦਾ ਉਦਘਾਟਨ ਫਗਵਾੜਾ ਦੇ ਮੋਤਬਰ ਵਾਸੀਆਂ ਨਾਲ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਫਾਸਟਵੇ ਕੇਬਲ ਤੋਂ ਹਰਮਿੰਦਰ ਸਿੰਘ ਬਸਰਾ, ਲਘੂ ਉਦਯੋਗ ਭਾਰਤੀ ਤੋਂ ਅਸ਼ੋਕ ਗੁਪਤਾ, ਫੈਡਰਲ ਬੈਂਕ ਦੀ ਬ੍ਰਾਂਚ ਮੈਨੇਜਰ ਕ੍ਰਿਪੀ ਮਿੱਤਲ ਵੀ ਇਸ ਮੌਕੇ ਮੌਜੂਦ ਰਹੇ। ਇਸ ਮੌਕੇ ਬੈਂਕ ਦੇ ਏਰੀਆ ਹੈੱਡ ਸੁਨੀਲ ਕੁਮਾਰ ਅਤੇ ਹਰਮਿੰਦਰ ਸਿੰਘ ਬਸਰਾ ਨੇ ਆਏ ਮਹਿਮਾਨਾਂ ਦਾ ਫੁੱਲਾਂ ਦੇ ਗੁਲਦਸਤੇ ਦੇ ਕੇ ਨਿੱਘਾ ਸਵਾਗਤ ਕੀਤਾ। ਉਦਘਾਟਨ ਤੋਂ ਬਾਅਦ ਬੈਂਕ ਦੇ ਅਧਿਕਾਰੀਆਂ ਨੇ ਦੱਸਿਆ ਕਿ ਫੈਡਰਲ ਬੈਂਕ ਦੀ ਪੰਜਾਬ ਵਿੱਚ ਇਹ 31ਵੀਂ ਬ੍ਰਾਂਚ ਹੈ ਅਤੇ ਤਕਰੀਬਨ 1415 ਬ੍ਰਾਂਚਾਂ ਖੁੱਲ ਚੁੱਕੀਆਂ ਨੇ ਅਤੇ ਲੋਕ ਵੀ ਫੈਡਰਲ ਬੈਂਕ ਦੀਆਂ ਸੇਵਾਵਾਂ ਤੋਂ ਕਾਫੀ ਖੁਸ਼ ਨੇ। ਉਹਨਾਂ ਫਗਵਾੜਾ ਵਾਸੀਆਂ ਨੂੰ ਵੀ ਅਪੀਲ ਕੀਤੀ ਕਿ ਬੈਂਕ ਦੀਆਂ ਸੇਵਾਵਾਂ ਦਾ ਵੱਧ ਤੋਂ ਵੱਧ ਲਾਭ ਲੈਣ। ਇਸ ਮੌਕੇ ਸ਼ਹਿਰ ਦੇ ਮੋਤਬਰ ਵਿਅਕਤੀਆਂ ਨੇ ਫੈਡਰਲ ਬੈਂਕ ਦੇ ਅਧਿਕਾਰੀਆਂ ਨੂੰ ਬੈਂਕ ਖੁੱਲ੍ਹਣ ਤੇ ਮੁਬਾਰਕਬਾਦ ਦਿੱਤੀ। ਉਦਘਾਟਨ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ, ਬੈਂਕ ਸਟਾਫ ਅਤੇ ਇਲਾਕਾ ਨਿਵਾਸੀ ਮੌਜੂਦ ਰਹੇ।
ਮੈਂ ਸੁਨੀਲ ਕੁਮਾਰ, ਏਰੀਆ ਹੈੱਡ, ਲੁਧਿਆਣਾ ਕਲਸਟਰ। ਮੇਰੇ ਨਾਲ ਫਗਵਾੜਾ ਬ੍ਰਾਂਚ ਨਵੀਂ ਖੋਲ੍ਹਣ ਜਾ ਰਹੀ ਹੈ ਜਿਹੜੀ, ਉਹਦੀ ਟੀਮ ਖੜੀ ਹੈ। ਕ੍ਰਿਪੀ ਮਿੱਤਲ ਹੈ, ਬ੍ਰਾਂਚ ਮੈਨੇਜਰ ਹੈ, ਆਂਚਲ ਗੁਪਤਾ, she is cashier, and Pratibha, she is assistant manager. ਅਸੀਂ ਫਗਵਾੜਾ ਵਿੱਚ ਅੱਜ ਆਪਣੀ ਨਵੀਂ ਬ੍ਰਾਂਚ ਖੋਲ੍ਹਣ ਜਾ ਰਹੇ ਹਾਂ। ਇਹ ਪੰਜਾਬ ਦੀ ਸਾਡੀ 31ਵੀਂ ਬ੍ਰਾਂਚ ਹੈ ਤੇ ਅਸੀਂ ਹੋਰ ਵੀ ਇਸ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਜ਼ਿਆਦਾ ਬ੍ਰਾਂਚਾਂ ਖੋਲ੍ਹ ਕੇ ਇਹਨੂੰ 50 ਦੇ ਨੰਬਰ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ ਨੈਕਸਟ ਈਅਰ ਤੱਕ। ਤੇ ਫਗਵਾੜੇ ਦੇ ਵਿੱਚ ਅਸੀਂ ਜਿਹੜੀ ਬ੍ਰਾਂਚ ਖੋਲ੍ਹੀ ਹੈ, ਇਹਦੇ ਵਿੱਚ ਹਰ ਤਰ੍ਹਾਂ ਦੀਆਂ ਫਾਈਨੈਂਸ਼ੀਅਲ ਸਰਵਿਸਿਜ਼, ਜਿਵੇਂ ਕਿ ਸੇਵਿੰਗ ਬੈਂਕ ਅਕਾਊਂਟ, ਚਾਲੂ ਖਾਤੇ, current account, term deposit। Term deposit ਦੇ ਉੱਤੇ, ਐਫਡੀਆਂ ਦੇ ਉੱਤੇ ਸਾਡਾ ਅੱਜ ਦੀ ਡੇਟ 'ਚ ਬਹੁਤ ਵਧੀਆ ਰੇਟ ਚੱਲ ਰਿਹਾ ਹੈ। ਤੇ ਉਸ ਤੋਂ ਇਲਾਵਾ ਫੈਡਰਲ ਬੈਂਕ ਦੇ ਵਿੱਚ ਹਰ ਤਰ੍ਹਾਂ ਦਾ loan, car loan, housing loan ਤੇ ਬਿਜ਼ਨਸ ਲੋਨ ਤੇ ਜਿੰਨੇ ਵੀ ਹੋਰ ਤਰ੍ਹਾਂ ਦੇ ਲੋਨ ਬੈਂਕਸ ਦਿੰਦੇ ਨੇ, ਉਹ ਵੀ ਸਾਰੇ ਅਵੇਲੇਬਲ ਨੇ। ਇੰਸ਼ੋਰੈਂਸ ਦੇ ਸਾਰੇ ਪ੍ਰੋਡਕਟਸ ਅਵੇਲੇਬਲ ਨੇ, ਜਨਰਲ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਤੇ ਜੋ ਵੀ ਬੈਂਕਿੰਗ ਦੇ ਵਿੱਚ ਮਿਲਦੀ ਹੈ, ਜਿਵੇਂ ਕਿ WMS services, portfolio, mutual fund services, SIPs, ਸਾਰੇ ਤਰ੍ਹਾਂ ਦੇ ਬੈਂਕਿੰਗ ਦੇ ਜਿੰਨੇ ਵੀ ਫਾਈਨੈਂਸ਼ੀਅਲ ਪ੍ਰੋਡਕਟਸ ਨੇ, ਸਾਰੇ ਇੱਥੇ ਮਿਲਣਗੇ। ਤੇ ਬੈਂਕ ਸਾਡਾ ਫੈਡਰਲ ਬੈਂਕ ਜੋ ਹੈ, ਉਹ ਡਿਜੀਟਲ ਵਾਸਤੇ ਕਾਫੀ ਅਗਰੈਸਿਵਲੀ ਇਨਵੈਸਟ ਕਰ ਰਿਹਾ ਹੈ ਤੇ ਅਸੀਂ ਨੇ ਡਿਜੀਟਲ ਇਨਫਰਾਸਟ੍ਰਕਚਰ ਨੂੰ ਕਾਫੀ ਸਟਰੈਂਥਨ ਕੀਤਾ ਹੈ ਰੀਸੈਂਟ ਈਅਰਸ ਦੇ ਵਿੱਚ। ਤੇ ਲੋਕਾਂ ਨੂੰ, ਫਗਵਾੜੇ ਦੇ ਲੋਕਾਂ ਕੋਲ ਵੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਸਾਡੇ ਬੈਂਕ ਦੀ ਸਰਵਿਸ ਬਹੁਤ ਪਸੰਦ ਆਏਗੀ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਉਹ ਆਉਣ, ਖਾਤਾ ਖੋਲ੍ਹਣ, ਸਾਡੀ ਸਰਵਿਸਿਜ਼ ਐਕਸਪੀਰੀਅੰਸ ਕਰਨ ਤੇ ਜੇ ਚੰਗੀਆਂ ਲੱਗਦੀਆਂ ਨੇ ਤਾਂ ਹੋਰ ਆਪਣੇ ਫਰੈਂਡ ਸਰਕਲ ਵੀ, ਹੋਰਾਂ ਲੋਕਾਂ ਨੂੰ ਵੀ ਦੱਸਣ, ਤਾਂ ਕਿ ਅਸੀਂ ਹੋਰ ਲੋਕਾਂ ਤੱਕ ਵੀ ਸਰਵਿਸਿਜ਼ ਪਹੁੰਚਾ ਪਾਈਏ ਤੇ ਬੈਂਕ ਨੂੰ ਵੀ ਇੱਕ ਨਵੇਂ ਸਿਖਰਾਂ ਤੇ ਲੈ ਕੇ ਜਾ ਸਕੀਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਸੀਂ ਆਪਣੀ ਨਵੀਂ ਫੈਡਰਲ ਬੈਂਕ ਦੀ ਬ੍ਰਾਂਚ ਫਗਵਾੜਾ ਸ਼ਹਿਰ ਦੇ ਵਿੱਚ ਲੈ ਕੇ ਆਏ ਹਾਂ। ਇਹ ਬ੍ਰਾਂਚ ਆਪਣੇ ਪੂਨਮ ਹੋਟਲ ਦੇ ਨਾਲ ਬਿਲਕੁਲ ਜੀਟੀ ਰੋਡ ਦੇ ਉੱਪਰ ਮੌਜੂਦ ਹੈ। ਅਸੀਂ ਇੱਥੇ ਸਾਰੀਆਂ ਤਰ੍ਹਾਂ ਦੀਆਂ ਸਰਵਿਸਿਜ਼ ਦੇ ਰਹੇ ਹਾਂ, ਕਰੰਟ ਅਕਾਊਂਟ, ਸੇਵਿੰਗਸ ਅਕਾਊਂਟ ਤੇ ਹਰ ਤਰ੍ਹਾਂ ਦੇ ਲੋਨ ਤੇ ਹਰ ਤਰ੍ਹਾਂ ਦੀਆਂ ਇੰਸ਼ੋਰੈਂਸਸ ਪ੍ਰੋਡਕਟਸ ਵੀ। ਅਸੀਂ ਉਮੀਦ ਕਰਦੇ ਹਾਂ ਕਿ ਫਗਵਾੜਾ ਵਾਸੀ ਸਾਡਾ ਭਰਪੂਰ ਸਾਥ ਦੇਣਗੇ ਤਾਂ ਇਸ ਸਾਡੇ ਓਕੇਜ਼ਨ ਨੂੰ ਇੱਕ ਸਕਸੈਸ ਬਣਾਉਣਗੇ। Thank you.
ਤੇ ਫਗਵਾੜਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ ਵੱਧ ਤੋਂ ਵੱਧ ਆਪਣੀ ਤੁਹਾਡੀ ਬੈਂਕ ਬਾਰੇ?
ਅਸੀਂ ਫਗਵਾੜਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇੱਥੇ ਆਉਣ, ਸਾਡੇ ਕੋਲ ਐਕਸਪੀਰੀਅੰਸ ਕਰਨ ਸਾਡੀਆਂ ਸਰਵਿਸਿਜ਼ ਕਿਸ ਤਰ੍ਹਾਂ ਦੀਆਂ ਹੈ ਤੇ ਜ਼ਰੂਰ ਆਪਣੇ ਫਰੈਂਡਸ ਤੇ ਆਪਣੇ ਬਾਕੀ ਸਾਥੀਆਂ ਨੂੰ ਜ਼ਰੂਰ ਦੱਸਣ ਸਾਡੇ ਬਾਰੇ ਤੇ ਸਾਡੀਆਂ ਸਰਵਿਸਿਜ਼ ਬਾਰੇ ਤੇ ਆ ਕੇ ਆਪਣਾ ਐਕਸਪੀਰੀਅੰਸ ਕਰਨ।
ਮੈਡਮ, ਹੋਰ ਵੀ ਮਤਲਬ ਕਿ ਆਪਣੀ ਬ੍ਰਾਂਚ ਵਗੈਰਾ ਖੋਲੀ ਹੈ ਹੋਰ ਵੀ ਸ਼ਹਿਰਾਂ ਦੇ ਵਿੱਚ?
ਸਾਡੀਆਂ ਬ੍ਰਾਂਚਸ ਸਰ ਪੂਰੇ ਪੈਨ ਇੰਡੀਆ ਦੇ ਵਿੱਚ ਹੈ। ਪੰਜਾਬ 'ਚ ਸਾਡੀਆਂ 30 ਬ੍ਰਾਂਚਾਂ ਨੇ, ਇਹ 31ਵੀਂ ਬ੍ਰਾਂਚ ਹੈ ਤੇ ਪੂਰੇ ਦਿੱਲੀ ਜ਼ੋਨ ਦੇ ਵਿੱਚ ਸਾਡੀਆਂ 150 ਬ੍ਰਾਂਚਸ ਪ੍ਰੈਜ਼ੈਂਟ ਹੈ ਇਸ ਟਾਈਮ।